ਇੱਕ ਨਾਮ ਬਹੁਤ ਚਰਚਾ ਦੇ ਵਿੱਚ ਹੋਇਆ ਪਿਛਲੇ ਦਿਨਾਂ ਦੇ ਵਿੱਚ। ਗਾਰਸੀਆ ਉਹ ਵਿਅਕਤੀ ਆ ਜਿਹਨੂੰ ਅਮਰੀਕਾ ਦੇ ਵਿੱਚੋਂ ਐਲ ਸੈਲਵਾਡੋਰ ਬਾਕੀ ਜਿਹੜੇ ਲੋਕ ਡਿਪੋਰਟ ਕੀਤੇ ਗਏ ਉਹਨਾਂ ਦੇ ਨਾਲ ਭੇਜ ਦਿੱਤਾ ਗਿਆ ਸੀ। ਇਹਦਾ ਮਾਮਲਾ ਇੰਨਾ ਸੀ ਕਿ ਇਹਦੇ ਕੋਲੇ, ਗਾਰਸੀਆ ਕੋਲੇ ਲੀਗਲ ਰਹਿਣ ਦਾ ਅਧਿਕਾਰ ਸੀ, ਇੱਥੇ ਵਰਕ ਪਰਮਿਟ ਸੀਗਾ ਇਹ, ਜਿਹਦੇ ਉੱਤੇ ਇਹ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ। ਗੈਂਗ ਮੈਂਬਰਾਂ ਦੇ ਨਾਲ ਇਹਨੂੰ ਭੇਜ ਦਿੱਤਾ ਇਹ ਸਮਝ ਕੇ ਵੀ ਇਹ ਵੀ ਜਿਹੜਾ ਗੈਂਗ ਦਾ ਮੈਂਬਰ ਆ ਜਾਂ ਉਹਨਾਂ ਦੀ ਸਪੋਰਟ ਕਰਦਾ ਆ। ਵੱਡੀ ਧਿਰ ਇੱਕ ਉੱਥੇ ਆਲੋਚਨਾ ਕਰ ਰਹੀ ਸੀ ਇਸ ਗੱਲ ਦੀ ਵੀ ਇੱਦਾਂ ਨਹੀਂ ਹੋਣਾ ਚਾਹੀਦਾ। ਕੁਝ ਜੱਜਸ ਨੇ ਵੀ ਕਿਹਾ ਵੀ ਉਹਨੂੰ ਬੰਦੇ ਨੂੰ ਤੁਸੀਂ ਕਿਉਂ ਭੇਜਿਆ, ਵਾਪਸ ਲਿਆਂਦਾ ਜਾਵੇ, ਪਰ ਉਹਨੂੰ ਉੱਥੇ ਖਤਰਾ ਵੀ ਹੈ। ਕਈ ਰੌਲੇ ਰੱਪੇ ਪਏ। ਹੁਣ ਹੁਣ ਇਹ ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆਇਆ। ਚਰਚਾ ਦੇ ਵਿੱਚ ਹੁਣ ਇਸ ਕਰਕੇ ਆਇਆ ਕਿ ਇਹਨੂੰ ਗਲਤੀ ਦੇ ਨਾਲ ਡਿਪੋਰਟ ਕਰ ਦਿੱਤਾ ਸੀ ਅਮਰੀਕਾ ਸਰਕਾਰ ਨੇ, ਆਪਾਂ ਜਾਣਦੇ ਹਾਂ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ, ਅਫੀਸ਼ੀਅਲਸ ਨੇ। ਪਰ ਹੁਣ ਉਹਨਾਂ ਨੇ ਇਹ ਕਿਹਾ ਕਿ ਭਾਵੇਂ ਸਾਡੇ ਕੋਲੋਂ ਗਲਤੀ ਨਾਲ ਡਿਪੋਰਟ ਹੋ ਗਿਆ, ਪਰ ਸਾਡੀ ਜ਼ਿੰਮੇਵਾਰੀ ਨਹੀਂ ਕਿ ਅਸੀਂ ਇਹਨੂੰ ਵਾਪਸ ਲੈ ਕੇ ਆਈਏ। ਉਹਦਾ ਪਰਿਵਾਰ ਇੱਥੇ ਆ, ਸਾਰਾ ਕੁਝ ਇੱਥੇ ਆ। ਹੁਣ ਉਹ ਐਲ ਸੈਲਵਾਡੋਰ ਦੇ ਵਿੱਚ ਆ ਤੇ ਜਿੱਥੇ ਉਹਨੂੰ ਗਲਤੀ ਦੇ ਨਾਲ ਭੇਜ ਦਿੱਤਾ ਗਿਆ। ਪਰ ਸਰਕਾਰ ਨੇ ਹੁਣ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਗਲਤ ਬੰਦੇ ਡਿਪੋਰਟ ਨਹੀਂ ਕਰਦੇ, ਪਰ ਜੇ ਗਲਤੀ ਨਾਲ ਕੋਈ ਸਾਡੇ ਕੋਲ ਡਿਪੋਰਟ ਹੋ ਗਿਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਵੀ ਅਸੀਂ ਉਹਨੂੰ ਵਾਪਸ ਵੀ ਲੈ ਕੇ ਆਈਏ। ਹੁਣ ਜਿਹੜੇ ਅਫੀਸ਼ੀਅਲਸ ਨੇ ਉਹ ਇਸ ਗੱਲ ਦੇ ਨਾਲ ਥੋੜ੍ਹੇ ਜਿਹੇ ਇਸ ਗੱਲ ਤੋਂ ਥੋੜ੍ਹੇ ਜਿਹੇ ਚਿੰਤਤ ਨੇ ਕਿ ਅੱਜ ਇਸ ਵਿਅਕਤੀ ਦੇ ਮਾਮਲੇ ਦੇ ਵਿੱਚ ਇਹ ਕੁਛ ਕਿਹਾ, ਕੱਲ੍ਹ ਨੂੰ ਦੂਜਿਆਂ ਦੇ ਲਈ ਵੀ ਇਹ ਚੀਜ਼ ਵਰਤੀ ਜਾ ਸਕਦੀ ਹੈ। ਕੋਰਟ ਕਹਿੰਦੇ, ਪਹਿਲਾਂ ਤਾਂ ਉਹਨਾਂ ਨੇ ਡਿਪੋਰਟ ਕਰਤਾ ਵੀ ਇਹ ਬੰਦਾ ਜੀ ਦੇਖੋ ਇਹਦੇ ਗੈਂਗ ਨਾਲ ਸੰਬੰਧ ਆ, ਟੈਟੂ ਤੇ ਫਲਾਨਾ ਚਾ ਉਹਦੀਆਂ ਗੱਲਾਂ ਕਰਕੇ ਉਹਦੇ ਉੱਤੇ ਦੋਸ਼ ਲਾ ਦਿੱਤੇ। ਕਮਿਊਨਿਟੀ ਨੇ, ਟੱਬਰ ਨੇ ਰੌਲਾ ਪਾਇਆ, ਬੰਦਾ ਗਲਤ ਨਜਾਇਜ਼ ਵਾਪਸ ਭੇਜਿਆ। ਅਦਾਲਤ ਕਹਿੰਦੀ ਗਲਤ ਭੇਜਿਆ, ਤੁਸੀਂ ਵਾਪਸ ਬੁਲਾਓ। ਸਰਕਾਰ ਮੰਨ ਗਈ, ਕਹਿੰਦੇ ਹਾਂਜੀ ਸਾਡੇ ਕੋਲੋਂ ਗਲਤੀ ਹੋਈ ਹੈ, ਅਸੀਂ ਇਹਨੂੰ ਗਲਤ ਤਰੀਕੇ ਨਾਲ ਵਾਪਸ ਭੇਜ ਦਿੱਤਾ। ਪਰ ਉਹ ਕਹਿੰਦੇ ਵਾਪਸ ਲਿਆਉਣਾ ਸਾਡੀ ਜ਼ਿੰਮੇਵਾਰੀ ਨਹੀਂ ਹੈ, ਜਾਂ ਸਾਡਾ ਕੋਈ ਵੀ ਕਾਨੂੰਨੀ ਇਸ ਤਰੀਕੇ ਦੇ ਨਾਲ ਫਰਜ਼ ਨਹੀਂ ਹੈ ਕਿ ਅਸੀਂ ਇਸ ਵਿਅਕਤੀ ਨੂੰ ਵਾਪਸ ਲਿਆਈਏ। ਜਿਹੜੇ ਇਹਨਾਂ ਇਮੀਗ੍ਰੈਂਟਸ ਗਰੁੱਪ ਦੇ ਐਡਵੋਕੇਟਸ ਨੇ ਜਾਂ ਇਹਨਾਂ ਦੀ ਸਪੋਰਟ ਕਰਨ ਵਾਲੇ ਨੇ, ਉਹ ਹੁਣ ਇਸ ਗੱਲ ਤੋਂ ਚਿੰਤਤ ਨੇ ਕਿ ਅੱਜ ਇਹ ਇਸ ਵਿਅਕਤੀ ਦੇ ਮਾਮਲੇ ਦੇ ਵਿੱਚ ਨਾ ਕਰਦੇ ਆ, ਕੱਲ੍ਹ ਨੂੰ ਬਾਕੀ ਮਾਮਲਿਆਂ ਦੇ ਵਿੱਚ ਵੀ ਨਾ ਕਰ ਸਕਦੇ ਆ। ਇਹ ਲੀਗਲ ਪ੍ਰੋਬਲਮ, ਲੀਗਲ ਇਸ਼ੂ ਆ। ਸਰਕਾਰ ਆਰਗੂ ਕਰਦੀ ਆ ਕਿ ਸਾਡੀ ਲੀਗਲ ਡਿਊਟੀ ਨਹੀਂ ਆ, ਸਾਡਾ ਕਾਨੂੰਨੀ ਫਰਜ਼ ਨਹੀਂ ਆ ਕਿ ਅਸੀਂ ਕੋਈ ਐਸੇ ਵਿਅਕਤੀ ਦੀ ਮਦਦ ਕਰੀਏ ਜਿਹਨੂੰ ਗਲਤੀ ਨਾਲ ਡਿਪੋਰਟ ਕਰ ਦਿੱਤਾ ਗਿਆ, ਵੀ ਅਸੀਂ ਆਪਣੀ ਮਤਲਬ ਗਲਤੀ ਨੂੰ ਇੱਦਾਂ ਨਹੀਂ ਸੁਧਾਰ ਸਕਦੇ। ਠੀਕ ਆ, ਸਾਡੇ ਕੋਲੋਂ ਕਦੇ ਗਲਤੀ ਨਾਲ ਚਲੇ ਗਿਆ, ਪਰ ਵਾਪਸ ਲਿਆਉਣਾ ਸਾਡੀ ਜ਼ਿੰਮੇਵਾਰੀ ਨਹੀਂ ਹੈ। ਹੁਣ ਇਹਦਾ ਇੱਕ ਤੇ ਉਹਦੇ ਉੱਤੇ ਅਸਰ ਬਹੁਤ ਪੈਣਾ ਜਿਹੜਾ ਦੂਜੇ ਦੇਸ਼ ਦੇ ਵਿੱਚ ਫਸਿਆ ਆ, ਔਰ ਉਹ ਵੀ ਉਸ ਦੇਸ਼ ਦੇ ਵਿੱਚ ਫਸਿਆ ਆ ਜਿੱਥੋਂ ਉਹਨੂੰ ਖਤਰਾ ਆ। ਤੇ ਦੂਜੀ ਜਿਹੜੇ ਐਕਸਪਰਟ ਤੇ ਇਮੀਗ੍ਰੇਸ਼ਨ ਲਾਇਰ ਨੇ ਉਹ ਇਹ ਕਹਿੰਦੇ ਆ ਕਿ ਜਿਹੜੇ ਦੂਜੇ ਗਰੁੱਪ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਰੋਂਗਫੁਲ ਜਿਹੜੀ ਡੈਪੂਟੇਸ਼ਨ ਆ, ਭਵਿੱਖ ਦੇ ਵਿੱਚ ਇਹਨਾਂ ਲਈ ਕੀ ਕਰਨਾ। ਤੇ ਇਹਦਾ ਮਤਲਬ ਤਾਂ ਇਹ ਹੋਊਗਾ ਕਿ ਸਰਕਾਰ ਜੋ ਮਰਜ਼ੀ ਗਲਤ ਕੰਮ ਕਰ ਦੇਵੇ, ਉਹਨੂੰ ਉਹਦਾ ਫਰਜ਼ ਉਹ ਕਰ ਹੀ ਨਹੀਂ ਸਕਦੀ ਦੁਬਾਰਾ ਉਹਨੂੰ ਠੀਕ। ਨੁਕਸਾਨ ਤੇ ਉਸ ਬੰਦੇ ਦਾ ਹੋ ਗਿਆ ਨਾ।
ਸੋ ਇਹ ਇੱਕ ਵੱਡਾ ਮਸਲਾ ਆਉਣ ਵਾਲੇ ਸਮੇਂ ਦੇ ਵਿੱਚ ਪੈਦਾ ਹੋ ਸਕਦਾ ਹੈ।